ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨ ਸਿੰਘ ਔਲਖ ਤੇ ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਜਿਸ ਤਰ੍ਹਾਂ ਕਿ ਮਹਾਮਾਈ ਦੇ ਨਵਰਾਤਰੇ ਦਾ ਪੁਰਬ ਅ, ਸ਼ੁਰੂ ਹੋ ਚੁੱਕਾ ਵਾ ਔਰ ਇਸ ਨੂੰ ਲੈ ਕੇ ਕਾਫੀ ਜਿਹੜੀ ਸਵੀਟ ਸ਼ਾਪ ਦੀ ਗੱਲ ਕਰ ਲਈਏ, ਉਹਨਾਂ ਵੱਲ ਕਾਫੀ ਜਿਹੜੀ ਨਵਰਾਤਰਾ ਸਪੈਸ਼ਲ ਥਾਲੀ ਦਾ ਜਿਹੜਾ ਕਿ ਉਹਨਾਂ ਵੱਲੋਂ ਆਯੋਜਨ ਕੀਤਾ ਗਿਆ। ਆਪਾਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਓਨਰ ਨੇ, ਉਹਨਾਂ ਨਾਲ ਪੁੱਛਾਂਗੇ ਵੀ ਕਿਹੜੀ ਕਿਹੜੀ ਇਸ ਵਾਰ ਸਪੈਸ਼ਲ ਜਿਹੜਾ ਕਿ ਉਹਨਾਂ ਕੋਲ ਆਇਆ ਵਾ ਨਵਰਾਤਰੇ ਨੂੰ ਲੈ ਕੇ, ਕਰਦੇ ਉਹਨਾਂ ਨਾਲ ਗੱਲਬਾਤ। ਹੁਣ ਸਾਡੇ ਨਾਲ ਮੌਜੂਦ ਨੇ Lyallpur Sweets ਦੇ ਓਨਰ, ਆਪਾਂ ਉਹਨਾਂ ਨਾਲ ਕਰਦੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਨਾਮ ਤੁਹਾਡਾ?
ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ। ਤੇ ਅਸੀਂ ਅਹ, ਸਾਡੀ ਲਾਇਲਪੁਰ ਸਵੀਟ ਮਾਡਲ ਟਾਊਨ ਵਾਲੇ ਆ ਤੇ ਮੇਰਾ ਨਾਮ ਕਪਿਲ ਖਰਬੰਦਾ ਜੀ।
ਅਹ ਖਰਬੰਦਾ ਜੀ, ਇਸ ਵਾਰ ਜਿਸ ਤਰ੍ਹਾਂ ਕਿ ਨਵਰਾਤਰੇ ਮਹਾਂਮਾਈ ਦੇ ਸ਼- ਅਹ ਜਿਹੜੇ ਸ਼ੁਰੂ ਹੋ ਚੁੱਕੇ ਨੇ ਔਰ ਇਸ ਵਾਰ ਤੁਸੀਂ ਕੀ ਸਪੈਸ਼ਲ ਨਵਰਾਤਰੇ ਲਈ ਲੈ ਕੇ ਆਏ ਹੋ?
ਦੇਖੋ ਜੀ, ਇਸ ਵਾਰੀ ਨਰਾਤੇ ਦੇ ਵਿੱਚ ਅਸੀਂ ਤਾਂ ਇੱਕ ਸਵੀਟਸ ਦੇ ਵਿੱਚ ਅਹ, ਘੀਆ ਜਿਹੜੀ ਹੈਗੀ ਆ ਬਰਫੀ ਕੱਢੀ ਹੈ ਜੀ। ਉਸ ਤੋਂ ਇਲਾਵਾ ਇੱਕ ਸਾਡਾ ਅਸੀਂ ਅਹ, ਪਤੀਸਾ ਬਣਾਇਆ ਵਰਤਾਂ ਵਾਲਾ। ਇੱਕ ਮਿਠਾਈ ਹੋ ਗਈ, ਮਿਠਾਈ ਦੇ ਵਿੱਚ ਸਾਡੇ ਛੈਣਾ ਮੁਰਗੀ ਹੋ ਗਈ, ਮਿਲਕ ਕੇਕ ਹੋ ਗਿਆ, ਕਲਾਕੰਦ ਹੋ ਗਈ। ਇਹ ਇਹ ਤੇ ਉਸ ਤੋਂ ਇਲਾਵਾ ਸਾਡਾ ਇੱਕ ਕੇਸਰ ਬਦਾਮ, ਮਿਲਕ ਬਦਾਮ ਆਉਂਦਾ ਜੀ, ਇਹ ਵੀ ਵਰਤਾਂ ਦੇ ਵਿੱਚ ਕਾਫੀ ਚੱਲਦਾ ਹੈ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਸਨੈਕਸ ਦੀ, ਤੇ ਸਨੈਕਸ ਦੇ ਵਿੱਚ ਅਸੀਂ ਸ਼ੱਕਰਕੰਦੀ ਕਟਲੈਸ, ਅਹ ਆਪਣਾ ਸਾਬੂਦਾਨਾ ਕਟਲੈਸ, ਉਸ ਤੋਂ ਇਲਾਵਾ ਤੁਹਾਡੇ ਅਹ, ਆਪਣਾ ਕਚੋਰੀ ਪਨੀਰ ਵਾਲੀ ਆ ਗਈ, ਪੈਟੀ ਆ ਗਈ ਤੇ ਐਦਾਂ ਦੀਆਂ ਯਾਨੀ ਕਿ ਅੱਠ ਦਸ ਆਈਟਮਾਂ ਹੋਰ ਹੈ ਜਿਹੜੀਆਂ ਸਾਡੀਆਂ ਲੋਕਾਂ ਨੂੰ ਪਸੰਦ ਆਉਂਦੀਆਂ। ਤੇ ਇਹਦੇ ਚ ਅਸੀਂ ਇੱਕ ਦੋ ਆਈਟਮਾਂ ਜਿਹੜੀਆਂ ਹੈਗੀਆਂ ਨਵੀਆਂ ਕੱਢੀਆਂ, ਜਿੱਦਾਂ ਘੀਏ ਵਾਲੀ ਬਰਫੀ ਤੇ ਪਤੀਸਾ, ਇਹ ਸਾਡਾ ਯਾਨੀ ਕਿ ਇਸ ਵਾਰੀ ਅਸੀਂ ਨਵਾਂ ਕੱਢਿਆ ਤੇ ਲੋਕੀ ਇਹਨੂੰ ਪਸੰਦ ਕਰ ਰਹੇ ਜੀ, ਵਧੀਆ ਚੱਲ ਰਿਹਾ।
ਅਹ ਸਰ, ਜਿਸ ਤਰ੍ਹਾਂ ਤੁਸੀਂ ਘੀਏ ਵਾਲੀ ਬਰਫੀ ਦੀ ਗੱਲ ਕੀਤੀ ਹੈ ਜਾਂ ਕਚੋਰੀ ਦੀ ਗੱਲ ਕੀਤੀ ਹੈ, ਪੈਟੀ ਦੀ ਗੱਲ ਕੀਤੀ ਹੈ, ਇਹ ਜਿਹੜੀ ਆਮ ਪੈਟੀ ਬਣਦੀ ਹੈ ਜਾਂ ਆਮ ਬਰਫੀ ਬਣਦੀ ਹੈ, ਉਹਨਾਂ ਨਾਲੋਂ ਕੁਝ ਅਲੱਗ ਬਣਦੀ ਹੈ, ਜਿਹੜਾ ਕਿ ਅਸੀਂ ਇਹਨੂੰ ਨਵਰਾਤਰਾ ਸਪੈਸ਼ਲ ਕਿਹਾ ਜਾਂਦਾ ਵਾ?
ਇਹ ਜੀ, ਇਹ ਜਿਹੜੇ ਵਰਤ ਹੈ ਨਾ, ਵਰਤਾਂ ਵਾਲੀ ਬਣਾਈ ਜਾਂਦੀ ਹੈ। ਵਰਤਾਂ ਵਾਲਾ ਆਟੇ ਦਾ ਯਾਨੀ ਕਿ ਲੈ ਕੇ ਉਹਦਾ ਹੀ ਅਸੀਂ ਯਾਨੀ ਕਿ ਟੋਟਲੀ ਇਹ ਪਿਓਰ, ਯਾਨੀ ਕਿ ਬਿਲਕੁਲ ਨਰਾਤਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ, ਮਹਾਮਾਈ ਨੂੰ ਹਾਜ਼ਰ ਨਜ਼ਰ ਰੱਖਦੇ ਹੋਏ ਅਸੀਂ ਇਹ ਕੰਮ ਕਰਦੇ ਹਾਂ ਤੇ ਇਹਦਾ ਸਿਸਟਮ ਬਣਾਉਂਦੇ ਹਾਂ ਤੇ ਬਣਾ ਕੇ ਅਸੀਂ ਅਲੱਗ ਹੀ ਇਹਨੂੰ ਰੱਖਦੇ ਹਾਂ।
ਅਹ ਸਰ ਜੀ, ਜਿਸ ਤਰ੍ਹਾਂ ਕਿ ਹੁਣ G S T ਵੀ ਘਟੀ ਹੈ, G S T ਦੇ ਨਾਲ ਕਾਫੀ ਰੇਟ ਦੇ ਵਿੱਚ ਵੀ ਫਰਕ ਪਿਆ, ਤੁਹਾਡੇ ਵੱਲੋਂ ਕੀ ਸਰ ਜੀ ਇਸ ਵਾਰ ਕੋਈ ਕਸਟਮਰ ਨੂੰ ਕੋਈ ਫਰਕ ਪਿਆ ਵਾ? G S T ਤੁਹਾਡੇ ਵੱਲੋਂ ਕਿੰਨੀ ਕੁ ਲੱਗੀ?
ਦੇਖੋ, ਸਾਡੇ ਤੇ ਕੋਈ ਫਰਕ ਨਹੀਂ ਹੈ। ਸਾਡੇ ਪਹਿਲਾਂ ਵੀ G S T ਪੰਜ ਪਰਸੈਂਟ ਸੀ ਤੇ ਹੁਣ ਵੀ ਪੰਜ ਪਰਸੈਂਟ ਹੀ ਹੈ।
Okay.
ਮਿਠਾਈ ਦੇ ਉੱਪਰ ਇੰਨਾ ਨਹੀਂ ਹੈ। ਬਾਕੀ G S T ਘਟੀ ਹੈ, ਕਈ ਜਾਂ ਕਈ ਆਈਟਮਾਂ ਦੇ G S T ਘਟੀ ਹੈ। ਚੰਗੀ ਗੱਲ ਹੈ, ਸਰਕਾਰ ਨੇ ਵਧੀਆ ਕੀਤਾ ਜੀ ਕੰਮ। ਐਦਾਂ ਨਹੀਂ ਸਾਡਾ ਮੇਨ ਜਿਹੜਾ ਹੈਗਾ ਨਵਰਾਤਿਆਂ ਦੇ ਉੱਪਰ ਅਸੀਂ ਇੱਕ ਨਵਾਂ ਆਊਟਲੈਟ ਖੋਲ੍ਹਿਆ। ਇੱਕ ਸਾਡਾ ਆਊਟਲੈਟ, ਸਾਡਾ ਨਾਮ ਵੱਜਦਾ ਹੈ Lyallpur ਸਵੀਟ ਮਾਡਲ ਟਾਊਨ ਵਾਲੇ। ਸਾਡਾ ਇੱਕ ਆਊਟਲੈਟ ਮਾਡਲ ਟਾਊਨ ਦੇ ਵਿੱਚ ਹੈ, ਦੂਜਾ ਸਾਡਾ ਆਊਟਲੈਟ ਕਿਚਲੂ ਨਗਰ ਦੇ ਵਿੱਚ ਡਾਕਟਰ ਧਾਮੀ ਤੋਂ ਪਹਿਲਾਂ ਸਾਡਾ ਉਹ ਆਊਟਲੈਟ ਹੈ। ਇੱਕ ਅਸੀਂ ਆਊਟਲੈਟ ਜਿਹੜਾ ਲੇਟੈਸਟ ਨਵਾਂ, ਜਿਹੜਾ ਕਿ ਇਸ ਮਹੀਨੇ ਅਸੀਂ ਸਟਾਰਟ ਕੀਤਾ ਹੈ, ਅਹ ਮਲੇਰਕੋਟਲਾ ਰੋਡ ਦੇ ਉੱਪਰ ਆਲਮਗੀਰ ਸਾਹਿਬ ਮ- ਆਲਮਗੀਰ ਸਾਹਿਬ ਗੁਰਦੁਆਰਾ ਦੇ ਬਾਹਰ ਗੋਲਡ ਡਸਟ ਟਾਊਨਸ਼ਿਪ ਦੇ ਵਿੱਚ, ਯਾਨੀ ਉੱਥੇ ਅਸੀਂ ਮਾਲ ਹੈਗਾ ਗੋਲਡ ਡਸਟ, ਉੱਥੇ ਅਸੀਂ ਯਾਨੀ ਕਿ ਉਹਦੇ ਥੋੜੇ ਦਿਨਾਂ ਤੋਂ ਹੀ ਮਹੂਰਤ ਕੀਤਾ ਹੈ। ਬਾਕੀ ਸਾਡੀਆਂ ਦੁਕਾਨਾਂ ਤੇ ਸਨੈਕਸ ਮਿਲਦੇ ਨੇ ਤੇ ਕਿਚੂ ਨਗਰ ਦੀ ਦੁਕਾਨਾਂ ਤੇ ਸਨੈਕਸ ਤੋਂ ਇਲਾਵਾ ਸਾਡੇ ਯਾਨੀ ਵਰਤਾਂ ਵਾਲੀ ਥਾਲੀ ਜਿਹੜੀ ਹੈਗੀ ਹੈ, ਉਹ ਅਸੀਂ ਤਿਆਰ ਕੀਤੀ। ਉਹ ਅਸੀਂ ਪਿਛਲੇ ਸਾਲ ਵੀ ਉਹਨਾਂ ਨੂੰ ਦਿੱਤੀ। ਲੋਕਾਂ ਨੂੰ, ਆਪਣੇ ਜਿਹੜੇ ਮਾਤਾ ਦੇ ਭਗਤ ਹੈ, ਬੜੇ ਵਧੀਆ ਖੁਸ਼ ਹੋ ਕੇ ਖਾਂਦੇ ਨੇ। ਤੇ ਇਸ ਵਾਰੀ ਅਸੀਂ ਜਿਹੜਾ ਗੋਲਡ ਡਸਟ ਦੇ ਵਿੱਚ ਅਸੀਂ ਨਵਾਂ ਜਿਹੜਾ ਆਊਟਲੈਟ ਖੋਲ੍ਹਿਆ, ਉੱਥੇ ਵੀ ਯਾਨੀ ਕਿ ਸਾਡੇ ਸਨੈਕਸ ਤੇ ਚੱਲਦਾ ਹੀ ਹੈ, ਮਿਠਾਈ ਹੋ ਗਿਆ, ਆਪਣਾ ਵਰਤਾਂ ਦਾ ਸਮਾਨ ਹੋ ਗਿਆ, ਇਹ ਵੀ ਨਾਲ ਜੋ ਉੱਥੇ ਮਿਲਦਾ ਸੋ ਉੱਥੇ ਉਹ ਉਹ ਚੀਜ਼ ਮਿਲਦੀ ਹੈ। ਉਸ ਤੋਂ ਇਲਾਵਾ ਅਸੀਂ ਉਸ ਜਗ੍ਹਾ ਦੇ ਉੱਪਰ ਸਾਡੇ ਕੋਲ ਇੱਕ ਤਾਂ ਕਿੱਟੀ ਪਾਰਟੀ ਦਾ ਇੰਤਜ਼ਾਮ ਹੈ, ਇੱਕ ਸਾਡੇ ਕੋਲ ਉੱਥੇ ਥਾਲੀ ਸ਼ੁਰੂ ਕੀਤੀ ਹੈ ਅਸੀਂ ਅਹ ਜਿਹੜੀ ਅਹ ਵਰਤਾਂ ਵਾਲੀ। ਉੱਥੇ ਜਿੱਦਾਂ ਕਿਚੂ ਨਗਰ ਥਾਲੀ ਕੀਤੀ ਹੈ, ਉਦਾਂ ਹੀ ਉੱਥੇ ਕੀਤੀ। ਉਸ ਤੋਂ ਇਲਾਵਾ ਸਾਡੇ ਉੱਥੇ ਰੈਸਟੋਰੈਂਟ ਹੈ, ਜਿਹਦੇ ਚ ਤੁਹਾਨੂੰ ਚਾਈਨੀਜ਼ ਮਿਲੇਗਾ, ਇੰਡੀਅਨ ਮਿਲੇਗਾ, ਕੰਟੀਨੈਂਟਲ ਮਿਲੇਗਾ, ਸਾਊਥ ਦਾ ਆਪਣਾ ਸਾਊਥ ਡੋਸਾ ਵਗੈਰਾ ਮਿਲੇਗਾ, ਠੀਕ ਹੈ। ਉਸ ਤੋਂ ਇਲਾਵਾ ਇੱਕ ਸਾਡੇ ਕੋਲ ਕਿੱਟੀ ਹਾਲ ਹੈ, ਉੱਥੇ ਤੁਸੀਂ ਆ ਕੇ ਬੱਚੇ ਆਪਣਾ ਅਹ, ਕਿੱਟੀ ਕਰਨ, ਕਾਰਪੋਰੇਟ ਸੁਸਾਇਟੀਆਂ ਆ ਕੇ ਮੀਟਿੰਗਾਂ ਕਰਨ ਔਰ ਆਪਣਾ ਬਰਥਡੇ ਪਾਰਟੀਆਂ ਕਰਨ, ਤੇ ਜੇ ਕੋਈ ਕਿਸੇ ਨੇ ਲੜਕਾ ਲੜਕਾਈ ਕੋਈ ਦੇਖਾ ਦਿਖਾਈ ਦਾ ਪ੍ਰੋਗਰਾਮ ਚੱਲਦਾ ਹੈ, ਉਹ ਵੀ ਜਿਹੜਾ ਹੈਗਾ ਚੱਲਦਾ ਹੈ। ਤੇ ਉਸ
ਗੈਦਰਿੰਗ ਦੀ ਗੱਲ ਕਰ ਲਈਏ, ਗੈਦਰਿੰਗ ਕਿੰਨੀ ਕੁ?
ਹਾਂ, ਉੱਥੇ ਦੇਖੋ ਸਾਡੇ ਕੋਲ ਸੌ ਕੁ ਬੰਦੇ ਦੀ ਗੈਦਰਿੰਗ ਜਿਹੜੀ ਹੈਗੀ ਜੀ ਹਾਲ ਦੇ ਵਿੱਚ ਹੈ। ਉਸ ਤੋਂ ਇਲਾਵਾ ਇੱਕ ਸਾਡੇ ਕੋਲ ਪੰਜਾਹ ਬੰਦਿਆਂ ਦਾ ਇੱਕ ਅਲੱਗ ਹਾਲ ਬਣਿਆ ਹੋਇਆ, ਜਿਹਨੂੰ ਅਸੀਂ ਅਹ, ਕਿੱਟੀ ਹਾਲ ਕਹਿੰਦੇ ਆ, ਉਹ ਬਣਾਇਆ। ਇੱਕ ਅਸੀਂ ਸਪੈਸ਼ਲ ਸਾਡਾ ਉੱਥੇ ਬੱਚਿਆਂ ਵਾਸਤੇ ਬਹੁਤ ਵਧੀਆ ਅਸੀਂ ਇੰਤਜ਼ਾਮ ਕੀਤਾ, ਕਿਡ ਜ਼ੋਨ ਬਣਾਇਆ, ਤਾਂ ਕਿ ਮਾਪੇ ਆਉਣ, ਆਪਣਾ ਖਾਣਾ ਪੀਣਾ ਖਾਣ ਦਾ ਇੰਜੋਏ ਕਰਨ, ਫੂਡ ਦਾ ਇੰਜੋਏ ਕਰਨ, ਤੇ ਬੱਚੇ ਜਿਹੜੇ ਹੈਗੇ ਆ ਉਹ ਆਪਣਾ ਆਰਾਮ ਨਾਲ ਉੱਥੇ ਕਿਡ ਜ਼ੋਨ ਦੇ ਉੱਪਰ ਖੇਡਣ ਔਰ ਵਧੀਆ ਉੱਥੇ ਝੂਟੇ ਹੈ, ਬੱਚਿਆਂ ਦੇ ਬ੍ਰੇਨ ਨੂੰ ਤੇਜ਼ ਕਰਨ ਵਾਸਤੇ ਗੇਮਾਂ ਹੈਗੀਆਂ, ਉਹ ਅਸੀਂ ਨਾਲ ਲਾਈਆਂ ਹੋਈਆਂ।
ਆਹ ਤੁਸੀਂ ਨਵਰਾਤਰਾ ਸਪੈਸ਼ਲ ਥਾਲੀ ਦੀ ਗੱਲ ਕੀਤੀ ਹੈ ਸਰ, ਥਾਲੀ ਦੇ ਵਿੱਚ ਕੀ ਕੀ ਸਰ ਜੀ ਆਈਟਮਾਂ ਹੈਗੀਆਂ ਉਹਦੇ ਵਿੱਚ?
ਦੇਖੋ, ਥਾਲੀ ਦੇ ਵਿੱਚ ਇੱਕ ਤੇ ਆਲੂ ਦੀ ਸਬਜ਼ੀ ਹੈ, ਇੱਕ ਪਨੀਰ ਦੀ ਯਾਨੀ ਕੋਫਤਾ ਹੈ, ਤੇ ਉਸ ਤੋਂ ਬਾਅਦ ਦੋ ਪਾਪੜ ਹੈ ਸਾਬੂਦਾਨੇ ਵਾਲੇ, ਅਹ ਪੂੜੀਆਂ ਨਾਲ ਦੋ ਦਿੰਨੇ ਆ, ਖੀਰ ਦਿੰਨੇ ਆ, ਅਹ ਨਾਲ ਰਾਇਤਾ ਦਿੰਨੇ ਆ। ਯਾਨੀ ਏਦਾਂ ਕਰਕੇ ਡੇ ਬਾਈ ਡੇ ਕੁਛ ਨਾ ਕੁਛ ਵਰਤ ਵਾਲਾ ਸਮਾਨ ਦੇ ਥੋੜੀ ਬਹੁਤੀ ਚੇਂਜਿੰਗ ਜਿਹੜੀ ਹੈਗੀ ਹੈ, ਉਹ ਵਰਤ ਨੂੰ ਮੱਦੇਨਜ਼ਰ ਰੱਖਦੇ ਹੋਏ, ਮਹਾਮਾਈ ਦੀ ਜੋ ਇੱਕ ਕਿਰਪਾ ਉਹਦੇ ਨਾਲ ਦੇਖਦੇ ਹੋਏ ਉਹਨੂੰ ਯਾਨੀ ਕਿ ਚੇਂਜ ਕਰਦੇ
ਅਹ ਸਰ, ਅਹ ਦਿਮਾਗ ਦੇ ਵਿੱਚ ਲੋਕਾਂ ਥੋਟ ਰਹਿੰਦਾ ਵਾ, ਆਪਾਂ ਸਬਜ਼ੀ ਦੀ, ਆਲੂ ਸਬਜ਼ੀ ਦੀ ਗੱਲ ਕਰ ਲਈਏ, ਇੱਕ ਨਾਰਮਲ ਆਲੂ ਸਬਜ਼ੀ ਬਣਦੀ ਹੈ ਜਾਂ ਖੀਰ ਬਣਦੀ ਹੈ, ਇਹਨੂੰ ਕਿਸ ਤਰ੍ਹਾਂ ਬਣਾਇਆ ਜਾਂਦਾ? ਬਿਨਾਂ ਪਿਆਜ਼ ਤੜਕੇ ਤੋਂ ਬਣਾਇਆ ਜਾਂਦਾ?
ਹਾਂਜੀ ਹਾਂਜੀ ਦੇਖੋ, ਮੈਂ ਪਹਿਲਾਂ ਇਹੀ ਗੱਲ ਕਹੀ, ਮਹਾਮਾਈ ਦੇ ਅਹ, ਦੇਖਣ ਮਹਾਮਾਈ ਦੇ ਜੋ ਵੀ ਇੱਕ ਸਿਸਟਮ, ਵਰਤਾਂ ਦਾ ਸਿਸਟਮ ਹੈ, ਉਹਨੂੰ ਮੱਦੇਨਜ਼ਰ ਰੱਖ ਕੇ ਉਹ- ਉਹਨੂੰ ਬਣਾਇਆ ਜਾਂਦਾ ਹੈ, ਉਹਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਅਸੀਂ ਆਪ ਮਹਾਮਾਈ ਦੇ ਬੜੇ ਵੱਡੇ ਭਗਤ ਆ। ਸਾਡੇ ਘਰ ਦੇ ਰੋਜ਼ ਚਿੰਤਪੁਰਨੀ ਯਾਨੀ ਨਰਾਤਿਆਂ 'ਚ ਅਪ ਡਾਊਨ ਕਰਦੇ ਆ। ਰੋਜ਼ ਸਵੇਰੇ ਜਾਣਾ ਹੈ ਤੇ ਮੱਥਾ ਟੇਕ ਕੇ ਵਾਪਸ ਆਣਾ ਹੈ। ਇਹ ਸਾਡੇ ਯਾਨੀ ਕਿ ਕਾਫੀ ਸਾਲਾਂ ਤੋਂ ਰੀਤ ਚੱਲਦੀ ਆ ਰਹੀ ਹੈ। ਇਹ ਸਾਡੇ ਜਿਹੜੀਆਂ ਫੈਮਿਲੀ ਮੈਂਬਰ ਜਿਹੜੀਆਂ ਹੈਗੀਆਂ, ਜਿਹੜੇ ਸਾਡੀ ਮਿਸਿਸ ਹੈ, ਸਾਡੇ ਬੱਚੇ ਹੈ, ਉਹ ਰੋਜ਼ ਅਪ ਡਾਊਨ ਕਰਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਦੇ। ਮਹਾਮਾਈ ਦੀ, ਚਿੰਤਪੁਰਨੀ ਮਈਆ ਦੀ ਸਾਡੇ ਤੇ ਪੂਰੀ ਕਿਰਪਾ ਹੈ ਤੇ ਉਹਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਕੰਮ ਕਰਦੇ।
ਅਹ ਸਰ, ਨਵਰਾਤਰੇ ਦੀ ਰਿਸਪੌਂਸ ਕਿੱਦਾਂ ਦਾ ਵਾ ਔਰ ਜ਼ਿਆਦਾਤਰ ਲੋਕ ਕੀ ਲੈਣਾ ਪਸੰਦ ਕਰਦੇ ਆ?
ਦੇਖੋ ਜੀ, ਨਰਾਤੇ 'ਚ ਜੇ ਲੋਕੀ ਸਾਡੇ ਕੋਲ ਆਉਂਦੇ ਆ, ਨਰਾਤੇ ਦੀ ਸਨੈਕਸ ਵਗੈਰਾ ਵੀ ਲੈ ਕੇ ਜਾਂਦੇ। ਉਹਨਾਂ ਨੂੰ ਪਤਾ ਹੈ ਵੀ ਲਾਇਲਪੁਰ ਦੇ ਉੱਪਰ ਪਿਓਰ ਜਿਹੜੇ ਹੈਗੇ ਆ ਨਰਾਤੇ ਦੇ ਸਮਾਨ ਮਿਲਣਾ ਆ। ਸਾਡਾ ਭੁਜੀਆ ਹੈਗਾ ਜੀ ਨਰਾਤੇ ਵਾਲਾ, ਸਾਬੂਦਾਨਾ ਮਿਕਸਚਰ ਹੋ ਗਿਆ, ਦੂਜਾ ਆਪਣਾ ਸੀਲ ਚੱਕੀ ਹੋ ਗਈ, ਚਿੱਕੀ ਹੋ ਗਈ, ਆ ਬਟਰ ਚੱਕੀ ਹੋ ਗਈ। ਐਦਾਂ ਕਰਕੇ ਅਸੀਂ ਯਾਨੀ ਕਿ ਕਾਫੀ ਆਈਟਮਾਂ ਜਿਹੜੀਆਂ ਹੈਗੀਆਂ ਇਹ 'ਚ ਦਸ ਪੰਦਰਾਂ ਤਰ੍ਹਾਂ ਦੀਆਂ। ਖਾਖੜਾ ਹੋ ਗਿਆ ਵਰਤ ਵਾਲਾ, ਇਹ ਸਪੈਸ਼ਲ ਹੈਗਾ, ਖਾਖੜਾ ਬਣਵਾਇਆ ਹੋਇਆ ਹੈ ਖਾ ਵਾਲਾ। ਯਾਨੀ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਵਰਤ ਵਾਸਤੇ ਵਰਤੀਆਂ ਜਾਂਦੀਆਂ ਔਰ ਲੋਕੀ ਇਹਨੂੰ ਬਹੁਤ ਪਸੰਦ ਕਰਦੇ ਆ। ਔਰ ਸਾਨੂੰ ਉਮੀਦ ਹੈ ਵੀ ਜਿਹੜਾ ਸਾਡਾ ਤੀਜਾ ਸ਼ੋਰੂਮ ਹੈਗਾ ਚਲਿਆ, ਉੱਥੇ ਵੀ ਲੋਕੀ ਬੜੀ ਵਧੀਆ ਉਹਨਾਂ ਨੂੰ ਰਿਸਪੌਂਸ ਮਿਲ ਰਿਹਾ ਸਾਨੂੰ। ਮਹਾਮਾਈ ਦੀ, ਗੁਰੂ ਮਹਾਰਾਜ ਦੀ ਕਿਰਪਾ ਹੈ। ਸਾਡੇ ਅਹ, ਇੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਸਾਨੂੰ ਇੱਥੇ ਕਿਰਪਾ ਮਿਲਦੀ ਹੈ। ਉੱਥੇ ਸਾਡੇ ਬਾਬਾ ਆਪਣਾ ਆਲਮਗੀਰ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ, ਸਾਨੂੰ ਉੱਥੋਂ ਕਿਰਪਾ ਮਿਲ ਰਹੀ ਹੈ। ਗੱਲ ਤਾਂ ਇੱਕੋ ਹੀ ਹੈ, ਬਸ ਕਿਰਪਾ ਚਾਹੀਦੀ, ਉਹ ਜਿਹੜੀ ਪ੍ਰਭੂ ਸਾਨੂੰ ਦੇ ਰਿਹਾ।
ਅਹ ਸਰ, ਗੱਲ ਕਰ ਲਈਏ ਅਹ ਜਿੱਦਾਂ ਕਿ ਮਾਡਲ ਟਾਊਨ ਦੇ ਵਿੱਚ ਤੁਹਾਡੀ Lyallpur ਜਿਹੜੀ ਸ਼ਾਪ ਹੈਗੀ ਹੈ, ਸਵੀਟ ਸ਼ਾਪ, ਇੱਥੇ ਥਾਲੀ ਨਹੀਂ ਤੁਸੀਂ ਰੱਖੀ ਸਰ ਜੀ ਇਸ ਵਕਤ?
ਦੇਖੋ, ਇੱਥੇ ਨਾ ਅਹ, ਅਸੀਂ ਇਸ ਅਹ, ਦੁਕਾਨ ਜਿਹੜੀ ਹੈਗੀ ਹੈ ਖੋਲੀ ਹੈ, ਲੇਕਿਨ ਇੱਥੇ ਸਾਡੇ ਕੋਲ ਸਿਟਿੰਗ ਦਾ ਇੰਤਜ਼ਾਮ ਨਹੀਂ ਹੈ।
Okay.
ਜਗ੍ਹਾ ਦੀ ਕਮੀ ਕਰਕੇ।
ਕਿਚਲੂ ਨਗਰ sitting ਦਾ ਇੰਤਜ਼ਾਮ ਵੀ ਹੈਗਾ।
ਜਿਹੜੀ ਕਿਚਲੂ ਨਗਰ ਹੈ, ਉਹ ਲੇਟੈਸਟ ਬਣੀ ਸੀ। ਉਹ ਜਦੋਂ ਬਣਾਈ ਤੇ ਉਹਦੇ ਉਹਦੇ ਉਦੋਂ ਰਿਵਾਜ ਨਹੀਂ ਸੀ ਜਦੋਂ ਅਸੀਂ ਮਾਡਲ ਟਾਊਨ ਦੀ ਬਣਾਈ। ਹੁਣ ਰਿਵਾਜ ਹੈ ਵੀ ਇੱਕ ਪਾਸੇ ਮਿਠਾਈ ਦਾ ਕਾਊਂਟਰ ਚੱਲਦਾ ਤੇ ਦੂਜੇ ਪਾਸੇ ਫੂਡ ਦੀ ਚੱਲਦੀ ਹੈ ਤੇ ਨਾਲ ਉੱਪਰ ਹਾਲ ਚੱਲਦੇ, ਐਦਾਂ ਕਰਦੇ। ਹੁਣ ਦਸ ਦੇ ਵਿੱਚ, ਗੋਲਡਸ ਦੇ ਵਿੱਚ ਜਿਹੜੀ ਬਣਾਈ ਹੈ ਅਸੀਂ ਤੀਸਰੀ, ਉੱਥੇ ਸਾਡੇ ਉੱਪਰ ਖਾਣ ਪੀਣ ਦਾ ਵੀ ਪ੍ਰੋਗਰਾਮ ਹੈ, ਥੱਲੇ ਵੀ ਹੈ, ਉੱਪਰ ਵੀ ਹੈ। ਸਾਡੇ ਉੱਥੇ ਜ- ਕਿਚਲੂ ਨਗਰ ਦੇ ਵਿੱਚ ਦੇਸੀ ਘਿਓ ਦੇ ਭਟੂਰੇ, ਟਿੱਕੀ, ਚਾਟ ਸਭ ਦੇਸੀ ਘਿਓ ਦਾ ਸਾਡਾ ਉੱਥੇ ਮਿਲਦਾ ਹੈ। ਤੁਹਾਨੂੰ ਰੋਟੀ ਉੱਥੇ ਇੱਕ ਗੋਲਡਸ ਦੇ ਵਿੱਚ ਤੁਹਾਨੂੰ ਖਾਣਾ ਸੀ ਨਾਲ ਕਰ ਲਿਆ। ਉਹ ਸਾਡਾ ਉੱਥੇ ਬਹੁਤ ਵਧੀਆ, ਸਾਨੂੰ ਥੋੜੇ ਦਿਨ ਨਹੀਂ ਹੋਏ ਹੈ ਤੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਹੈ। ਗੁਰੂ ਮਹਾਰਾਜ ਦਾ ਬਹੁਤ ਕਿਰਪਾ।
ਡਰਾਈ ਫਰੂਟ ਦੇ ਵਿੱਚ ਕੀ ਹੈਗਾ ਸਰ?
ਸਾਡੇ ਕੋਲ ਡਰਾਈ ਫਰੂਟ ਦੇ ਵਿੱਚ ਕਾਜੂ ਹੈ, ਸੋਗੀ ਹੈ, ਕਲਰ ਆਪਣਾ ਫਲੇਵਰ ਬਦਾਮ ਹੈ ਤੇ ਫਲੇਵਰ ਸੋਗੀ ਹੈਗੀ ਹੈ। ਅਹ ਗੋ ਆਪਣਾ ਅਹ ਜਿੱਦਾਂ ਆਪਾਂ ਡਰਾਈ ਸਵੀਟ, ਜਿੱਦਾਂ ਕੀਵੀ ਹੋ ਗਈ, ਮੈਂਗੋ ਹੋ ਗਿਆ, ਇਹਦੇ ਉੱਪਰ ਕੋ ਜਿਹੜੀ ਕੋਟਿਡ ਚੜੀ ਹੁੰਦੀ ਹੈ, ਚਾਕਲੇਟ ਕੋਟੀ ਬੱਚਿਆਂ ਵਾਸਤੇ, ਉਹ ਵੀ ਸਾਡੇ ਕੋਲ ਹੁੰਦੀ ਹੈ।
ਅਹ ਸਰ, ਜਾਂਦੇ ਜਾਂਦੇ ਤੁਸੀਂ ਕੋਈ ਮੈਸੇਜ ਕੀ ਦੇਣਾ ਚਾਹੋਗੇ ਮਹਾਮਾਈ ਦੇ ਭਗਤਾਂ ਨੂੰ?
ਦੇਖੋ ਜੀ, ਮੈਂ ਤਾਂ ਇਹੀ ਕਹਾਂਗਾ, ਮਹਾਮਾਈ ਦੀ ਕਿਰਪਾ ਜਿਸ ਬੰਦੇ ਨੂੰ ਹੈ, ਉਹਨੂੰ ਮਹਾਮਾਈ ਦਾ ਪੂਰਾ ਜਾਪ ਕਰਨਾ ਚਾਹੀਦਾ ਹੈ। ਮਹਾਮਾਈ ਨੂੰ ਮੱਦੇਨਜ਼ਰ ਰੱਖ ਕੇ ਆਪਣਾ ਕੰਮ ਕਰਨਾ ਚਾਹੀਦਾ। ਮਹਾਮਾਈ ਪੂਰਾ ਉਸ ਚੀਜ਼ ਨੂੰ ਕਰਦਾ, ਆਪਣਾ ਪੂਰਾ ਬੰਦੇ ਨੂੰ ਪੂਰਾ ਸਫਲਤਾ ਹਾਸਲ ਦਿੰਦੀ ਹੈ। ਤੇ ਮੈਂ ਇਹੀ ਕਹਾਂਗਾ ਵੀ ਸ਼ੁੱਧਤਾ ਦੇ ਨਾਲ ਆਪਣਾ Lyallpur Sweet ਤੇ ਆਪਣਾ ਆਓ ਤੇ ਆਪਣਾ ਨਰਾਤਿਆਂ ਦਾ ਵਧੀਆ ਇੰਜੋਏ ਕਰੋ।
ਇੱਕ ਵਾਰ ਜਾਂਦੇ ਜਾਂਦੇ ਕਿਚਲੂ ਨਗਰ ਵਾਲੀ ਸ਼ਾਪ ਦਾ ਐਡਰੈਸ ਦੱਸ ਦਿਓ।
ਦੇਖੋ ਜੀ, ਸਾਡੇ ਮਾਡਲ ਟਾਊਨ ਦਾ ਲੋਕਾਂ ਨੂੰ ਪਤਾ ਹੀ ਹੈ, Lyallpur Sweet ਮਾਡਲ ਟਾਊਨ ਵਾਲੇ। ਦੂਜਾ ਸਾਡਾ ਸ਼ੋਰੂਮ ਖੁੱਲਿਆ ਕਿਚਲੂ ਨਗਰ, ਡਾਕਟਰ ਧਾਮੀ ਹਸਪੀਟਲ ਦੇ ਹਸਪੀਟਲ ਤੋਂ ਪਹਿਲਾਂ। ਉਸ ਤੋਂ ਇਲਾਵਾ ਸਾਡਾ ਤੀਜਾ ਜਿਹੜਾ ਹੈਗਾ, ਉਹ ਆਲਮਗੀਰ ਸਾਹਿਬ ਗੁਰਦੁਆਰੇ ਤੋਂ ਬਾਹਰ ਜਿਹੜਾ ਗੇਟ ਲੱਗਿਆ, ਉਹਦੇ ਨਾਲ ਹੀ ਗੋਲਡ ਡਸਟ ਗੋਲਡ ਸਟੋਨ ਦੇ ਨਾਮ ਦੇ ਉੱਪਰ ਜਿਹੜੀ ਮਾਰਕੀਟ ਬਣੀ ਹੈ, ਉਸ ਜਗ੍ਹਾ ਦੇ ਵਿੱਚ ਅਸੀਂ ਬਣਾਇਆ।
Thank you.